ਇਹਨਾਂ ਨੂੰ ਤਲਬ ਕਿਉਂ ਨਹੀਂ ਕੀਤਾ?
ਜੀ।
ਤੁਸੀਂ ਸਪਸ਼ਟੀਕਰਨ ਉਹਦਾ ਆਇਆ ਸੁਖਬੀਰ ਬਾਦਲ ਦਾ, ਮੈਂ ਜੀ ਝੋਲੀ ਚ ਪਾਉਣਾ ਸਾਰਾ, ਤੂੰ ਉਹਨੂੰ ਫਟਾਫਟ ਤਨਖਾਹੀਆ ਕਰਾਰ ਦੇਤਾ ਕਿਉਂ?
ਜੀ।
ਉਹਨੂੰ ਪੁੱਛਿਆ ਵੀ ਕਿਉਂ ਤੂੰ ਝੋਲੀ ਚ ਪਵਾ ਰਿਹਾ ਬਈ? ਇਹ ਏਡਾ ਦਿਆਲੂ ਕਿਉਂ ਆ ਤੂੰ ਕੌਮ ਤੇ?
ਬਿਲਕੁਲ। ਹੂੰ ਹੂੰ
ਫਿਰ ਉਹਨੂੰ ਦੱਸ ਦੇ ਵੀ ਤੂੰ ਆਹ ਗੁਨਾਹ ਕੀਤੇ ਕਿ ਨਹੀਂ ਕੀਤੇ, ਸੰਗਤ ਨੂੰ ਦੱਸ ਆਪਣੇ ਮੂੰਹ।
ਬਿਲਕੁਲ ਜੀ।
ਬਰਗਾੜੀ ਦਾ ਕੇਸ ਲੈਂਦੇ, ਬੱਚਿਆਂ ਦੇ ਕਤਲ ਲੈਂਦੇ, ਕਾਤਲਾਂ ਨੂੰ ਡੀਜੀਪੀ ਬਣਾਉਣਾ ਮਤਲਬ ਲੈਂਦੇ, ਉਹਨਾਂ ਦੇ ਪਰਿਵਾਰਾਂ ਨੂੰ ਅਕਾਲੀ ਦਲ ਦੇ ਵਿੱਚ ਥਾਂ ਦੇਣੀ, ਸਨਮਾਨਿਤ ਕਰਨਾ, ਇਹ ਸਾਰੀਆਂ ਗੱਲਾਂ ਲਿਆਉਂਦੇ, ਰਿਕਾਰਡ ਤੇ ਲਿਆਉਂਦੇ।
ਜੀ। ਜੀ।
ਰਿਕਾਰਡ ਅਕਾਲ ਤਖਤ ਤੇ ਹੁੰਦਾ।
ਜੀ।
ਅੱਜ ਉਹ ਇਹ ਨਹੀਂ ਸੀ ਕਹਿ ਸਕਦਾ ਮੈਂ ਤੇ ਐਵੇਂ ਹੀ ਮੰਨ ਗਿਆ ਸੀ ਜੀ, ਮੈਂ ਤੇ ਐਵੇਂ ਹੀ ਕਰ ਲਿਆ ਸੀ, ਅੱਜ ਨਹੀਂ ਕਹਿ ਸਕਦੇ।
ਉਹ ਤਾਂ ਮੁਕਤਸਰ ਜਾ ਕੇ ਉਹਨੇ ਕਹਿ ਉਹ ਦਿੱਤਾ ਜੀ।
ਹਾਂ ਹਾਂ, ਇਹ ਨਹੀਂ ਸੀ ਕਹਿ ਸਕਦਾ ਜੇ ਇਹ ਕਾਰਵਾਈ।
ਜੀ।
ਦੂਸਰਾ, ਤੁਹਾਨੂੰ ਪਤਾ ਹੈ ਗੁਰਬਚਨ ਸਿੰਘ ਨੇ ਗਲਤ ਕੀਤਾ, ਉਹਨੂੰ ਤਲਬ ਕਿਉਂ ਨਹੀਂ ਕੀਤਾ?
ਜੀ।
ਅਕਾਲ ਤਖਤ ਤੇ ਉਹਨੂੰ ਤਲਬ ਕਰਕੇ ਉਹਦੀ ਉਹਦੀ ਜਵਾਬਦੇਹੀ ਕਿਉਂ ਨਹੀਂ ਕੀਤੀ?
ਗੁਰਬਚਨ ਸਿੰਘ ਹੋਰਾਂ ਨਾਲ ਤਾਂ ਜੀ ਸਟੇਜ ਸਾਂਝੀ ਕਰ ਰਹੇ ਨੇ।
ਫਿਰ ਜਿਹੜੇ ਉਹਨੂੰ ਅੱਜ ਤੱਕ ਜਿਹੜੇ ਉਹਨੂੰ ਅੱਜ ਤੱਕ ਤਨਖਾਹ ਦਿੰਦੇ ਰਹੇ ਆ, ਲੱਖ ਰੁਪਈਆ ਉਹਦੇ ਗਲ ਉਹਦਾ ਕਮੇਟੀ ਦੇ ਗਲ ਪਾਉਂਦੇ ਰਹੇ ਉਹਦਾ, ਉਹਨਾਂ ਨੂੰ ਤਨਖਾਹ ਕਿਉਂ ਨਹੀਂ ਲਾਈ?
ਜੀ। ਬਿਲਕੁਲ।
ਤੇ ਇਹ ਸਾਰਾ ਕੁਝ ਡਰਾਮਾ ਸੀ।
ਜੀ।
ਡਰਾਮਾ ਹੋਣ ਦੀ ਵਜ੍ਹਾ ਨਾਲ ਇਹਨੂੰ ਤੇ ਬਿਠਾਈ ਰੱਖਿਆ ਕੁਰਸੀ ਤੇ,
ਜੀ।
ਤੇ ਇਹ ਕਿਸੇ ਦਾ ਵਾਲ ਵਿੰਗਾ ਨਹੀਂ ਕਰ ਸਕਿਆ। ਇਹਨੇ ਹਫ਼ਤੇ 'ਚ ਸਾਰੇ ਪੰਜੇ ਗ੍ਰੰਥੀ ਘਰ ਨੂੰ ਤੋਰਤੇ।
ਬਿਲਕੁਲ ਜੀ।
ਇਹ ਰਵਾਇਤਾਂ ਨਹੀਂ ਗੀਆਂ ਸਾਡੀਆਂ।
ਜੀ।
ਪੰਜ ਸਿੰਘ ਹੋਣ ਦਸਮ ਪਾਤਸ਼ਾਹ ਦੀ ਥਾਂ ਤੇ ਬੈਠੇ, ਜਿਨ੍ਹਾਂ ਨੇ ਜਿਨ੍ਹਾਂ ਲਈ ਦਸਮ ਪਾਤਸ਼ਾਹ ਨੇ ਨੰਦੇੜ 'ਚ ਕਿਹਾ ਸੀ ਆਖਰੀ ਸਮੇਂ, ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ, ਪ੍ਰਾਣ ਪੰਜਾਂ ਪਿਆਰਿਆਂ 'ਚ, ਆਤਮਾ ਮੇਰੀ ਗੁਰੂ ਗ੍ਰੰਥ ਸਾਹਿਬ।
ਬਿਲਕੁਲ ਜੀ। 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 ਜੀ।
ਗੁਰੂ ਗ੍ਰੰਥ ਸਾਹਿਬ ਦੀ ਰੋਸ਼ਨੀ 'ਚ ਗੁਰਮਤਾ ਜਿਹੜਾ ਮਤਾ ਹੋਵੇ, ਗੁਰਮਤਾ ਉਹਨੂੰ ਕਿਹਾ ਜਾਂਦਾ, ਉਹ ਪੰਜ ਸਿੰਘ ਕਰ ਪਾਉਣਗੇ।
ਜੀ।
ਪੰਜ ਸਿੰਘ ਜਿਹੜੇ ਨੇ ਉਹ ਮੇਰਾ ਸਰੀਰ ਨੇ।
ਜੀ।
ਪੰਚੋਂ ਮੈਂ ਨਿਤ ਵਰਤਤ ਮੈਂ ਹੂੰ, ਪੰਚ ਮਿਲੇ ਸੋ ਪੀਰਨ ਪੀਰ।
ਜੀ।
ਗੁਰ ਘਰ ਕੀ ਮਰਿਆਦਾ ਪੰਚੋ, ਪੰਜ ਪ੍ਰਵਾਨ ਪੰਜ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ।
ਜੀ। ਜੀ।
ਜਿਹੜੇ ਪੰਜ ਸਿੰਘ ਨੇ ਇਹਨਾਂ ਨੂੰ ਹੀ ਦਸਮ ਪਾਤਸ਼ਾਹ ਜੀ ਤੋਂ ਬਾਅਦ ਪ੍ਰਸ਼ਾਦ ਦਾ ਪਹਿਲਾ ਗੱਫਾ ਮਿਲਦਾ ਸੰਗਤ ਦੇ ਵਿੱਚ।
ਜੀ ਬਿਲਕੁਲ ਬਿਲਕੁਲ ਜੀ।
ਉਹ ਅੱਜ ਰਵਾਇਤ ਟੁੱਟਦੀ ਜਾ ਰਹੀ ਹੈ।
ਬਿਲਕੁਲ ਜੀ।
ਉਹ ਪ੍ਰਤੀਕ ਹੈ ਇਸ ਗੱਲ ਦਾ ਕਿ ਪੰਜ ਸਿੰਘ ਹੀ ਸਾਡੇ ਗੁਰੂ ਦਾ ਰੂਪ ਨੇ, ਜਿਨ੍ਹਾਂ ਤੋਂ ਅਸੀਂ ਦੀਕਸ਼ਾ ਲੈਂਦੇ ਹਾਂ, ਜਿਨ੍ਹਾਂ ਤੋਂ ਅਸੀਂ ਅੰਮ੍ਰਿਤ ਪਾਨ ਕਰਦੇ ਹਾਂ।
ਜੀ। ਬਿਲਕੁਲ ਜੀ।
ਇਹ ਕੋਈ ਡਰਾਮਾ ਨਹੀਂਗਾ ਕਿ ਜੇ ਨਗਰ ਕੀਰਤਨ ਜਾ ਰਿਹਾ ਤੇ ਝੰਡੇ ਫੜਾ ਕੇ ਅੱਗੇ ਤੋਰ ਦਿਓ, ਨਿਸ਼ਾਨ ਸਾਹਿਬ ਫੜਾ ਕੇ ਤੇ ਪੰਜਾਂ ਸਿੱਖਾਂ ਨੂੰ ਤੇ ਗਲ 'ਚ ਹਾਰ ਪਾਈ ਜਾਓ ਤੇ ਪੂਜਾ ਕਰੀ ਜਾਓ, ਉਹ ਦਿਖਾਵਾ ਨਹੀਂਗਾ।
ਜੀ। ਹੂੰ
ਇਹ ਨਮਾਇਸ਼ 'ਚ ਰੱਖਣ ਵਾਲੇ ਪੰਜ ਸਿੰਘ ਨਹੀਂਗੇ, ਇਹ ਦਸਮ ਪਾਤਸ਼ਾਹ ਦੀ ਫਿਜ਼ੀਕਲੀ ਅਗਵਾਈ ਦੇਣ ਦੇ ਸਮਰੱਥ ਨੇ।
ਬਿਲਕੁਲ। ਬਿਲਕੁਲ ਜੀ।
ਉਹ ਜਿਹੜੇ ਆ ਉਹਨਾਂ ਦਾ ਤੁਸੀਂ ਜਲੂਸ ਕੱਢ ਛੱਡਿਆ।
ਜੀ।
ਅੱਜ ਉਹਨਾਂ ਦਾ ਆਗੂ ਬਣਾਤਾ ਗੜਗੱਜ ਸਿੰਘ ਨੂੰ, ਤੇ ਚੋਰਾਂ ਦੀ ਤਰ੍ਹਾਂ ਰਾਤ ਨੂੰ ਉਹਨੂੰ ਭਰਤੀ ਕੀਤਾ ਇਹਨਾਂ ਨੇ।
ਜੀ। ਜੀ।
ਇਹ ਭਰਤੀਆਂ ਜਿਹੜੀਆਂ ਨੇ ਇਹ ਪੰਜਾਂ ਪਿਆਰਿਆਂ 'ਚ ਨਹੀਂ ਆਉਂਦੀਆਂ।
ਜੀ।
ਪੰਜ ਸਿੰਘ ਉਹ ਨੇ ਜਿਹੜੇ ਸੀਸ ਦੇ ਕੇ, ਜਿਹਨੇ ਅਕਾਲ ਪੁਰਖ ਨੂੰ ਸਮਰਪਿਤ ਹੋ ਕੇ ਸੀਸ ਦੇ ਦਿੱਤਾ, ਉਹ ਤਨਖਾਹ ਕਿਉਂ ਲਊਗਾ?
ਹਾਜ਼ਰ ਨਾਜ਼ਰ ਜੀ। ਬਿਲਕੁਲ ਜੀ।
ਬੱਚਾ ਅੱਜ ਪ੍ਰਧਾਨ ਕਿਹਦੇ ਤੋਂ ਤਨਖਾਹ ਲੈ ਰਿਹਾ, ਸਕੱਤਰ ਕਿਹਤੋਂ ਲੈ ਰਿਹਾ, ਸੁਖਬੀਰ ਬਾਦਲ ਕਿਹਤੋਂ ਲੈ ਰਿਹਾ?
ਜੀ।
ਰੋਟੀ ਨਹੀਂ ਖਾਂਦੇ?
ਤੇ ਪੰਜ ਸਿੰਘ ਨਹੀਂ ਖਾ ਸਕਦੇ?
ਬਿਲਕੁਲ ਜੀ।
ਜਿੰਨਾ ਕੁ ਕੰਮ ਪੰਜ ਸਿੰਘਾਂ ਨੂੰ ਪੈਂਦਾ, ਉਹ ਬਾਖੂਬੀ ਦਸਾਂ ਨੌਆਂ ਦੀ ਕਿਰਤ ਕਰਕੇ ਤੇ ਖਾ ਸਕਦੇ, ਕਰ ਸਕਦੇ।
ਬਿਲਕੁਲ
ਇਹ ਰਵਾਇਤਾਂ ਜਿਹੜੀਆਂ ਨੌਕਰ ਨਹੀਂ ਬਣਾਉਂਦੀਆਂ।
ਜੀ।
ਦਸਮ ਪਾਤਸ਼ਾਹ ਦਾ ਸਰੀਰ ਨੂੰ ਅਸੀਂ ਨੌਕਰ ਨਹੀਂ ਬਣਾ ਸਕਦੇ। ਸਾਡੀ ਕੋਈ ਹਿੰਮਤ ਨਹੀਂ, ਨਾ ਕਿਸੇ ਕਿਸੇ ਪ੍ਰਥਾ ਦੀ, ਨਾ ਕਿਸੇ ਸੰਸਥਾ ਦੀ, ਨਾ ਕਿਸੇ ਲੀਡਰ ਦੀ।
ਜੀ।
ਲੀਡਰ ਆਪ ਤੇ ਪਾਤਸ਼ਾਹ, ਤੇ ਦਸਮ ਪਾਤਸ਼ਾਹ ਸਰੀਰ ਨੂੰ ਨੌਕਰ ਬਣਾ ਲੇ।
ਬਿਲਕੁਲ ਜੀ।
ਇਹ ਕਿੱਧਰ ਦੀ ਰਵਾਇਤ ਹੈ, ਕਿੱਧਰ ਦੀ ਪਰੰਪਰਾ ਹੈ?
ਨਹੀਂ, ਉਹ ਕਹਿੰਦੇ ਮਾਣ ਭੱਤਾ ਹੀ ਹੈ ਜੀ।
ਸਾਰੀਆਂ ਗੱਲਾਂ ਜਿਹੜੀਆਂ ਨੇ, ਸਾਰੀਆਂ ਜਿਹੜੀਆਂ ਗੱਲਾਂ ਨੇ, ਘਪਲਾ ਜਿਹੜਾ ਉਹ ਇੱਥੇ ਆ ਕੇ ਪੰਦਰਾਂ ਸਾਲ ਹੋ ਗਏ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋਇਆ ਉਹਨੂੰ ਕਿਉਂ ਨਹੀਂ ਹੋ ਰਹੇ?
ਜੀ।
ਇਹਦੇ ਤੇ ਕਿਉਂ ਦਿਆਲ ਆ ਪ੍ਰਬੰਧਕ ਕਮੇਟੀ ਦੀ ਉਹਨੂੰ ਦੇ ਕੇ ਸੌਂਪ ਕੇ ਬਾਦਲ ਨੂੰ ਸੈਂਟਰ ਸਰਕਾਰ ਸੁੱਤੀ ਹੋਈ ਆ।
ਜੀ। ਬਿਲਕੁਲ।
ਇਹ ਮਜ਼ੇ ਲੈ ਰਹੇ, ਇਹ ਆਨੇ ਬਹਾਨੇ ਇਲੈਕਸ਼ਨ ਲੰਬੇ ਕਰ ਰਹੇ।
ਜਦੋਂ ਤੱਕ ਉਹਨਾਂ ਨੂੰ ਕੋਈ ਬਾਦਲ ਨਾਲੋਂ ਵੱਧ ਵਫਾਦਾਰ ਨਹੀਂ ਨਾ ਮਿਲਦਾ ਜੀ ਕੇਂਦਰ ਨੂੰ, ਉਸ ਸਮੇਂ ਤੱਕ ਸ਼੍ਰੋਮਣੀ ਕਮੇਟੀ ਦੀ ਚੋਣ ਡਿਲੇ ਹੁੰਦੀ ਰਹਿਣੀ ਹੈ ਜੀ।
ਜੀ ਜੀ, ਅਸੀਂ ਸਬਰ ਆ ਸਾਡੇ ਕੋਲ ਅਸੀਂ ਵੇਟ ਕਰਾਂਗੇ ਅਸੀਂ ਦੇਖਾਂਗੇ ਇਹਦਾ ਸਬਰ ਕਦੋਂ ਟੁੱਟਦਾ, ਇਹ ਕਦੋਂ ਤੱਕ ਆਪਣਾ ਸਵਾਰਥ ਦੇਖਦੀ ਸੈਂਟਰ ਸਰਕਾਰ।
ਜੀ। ਜੀ। ਜੀ।
ਅਸੀਂ ਵੇਟ ਕਰਾਂਗੇ। ਬਾਦਲ ਪਰਿਵਾਰ ਜੋ ਕੁਝ ਵੀ ਗੁਰੂ ਘਰ ਦਾ ਲੁੱਟ ਕੇ ਲਿਜਾਊਗਾ, ਉਹਨੂੰ ਦੇਣਾ ਪਊਗਾ ਉਹ ਵਾਪਸ ਆਊਗਾ, ਇਹ ਮੇਰੀ ਗਰੰਟੀ ਹੈ।
ਜੀ।
ਸਿੱਖ ਸੁਚੇਤ ਰਹਿਣ, ਸਿੱਖ ਦ੍ਰਿੜਤਾ ਨਾਲ ਰਹਿਣ, ਸਿੱਖ ਵਿਕਣ ਨਾ, ਸਿੱਖ ਕੌਮ ਦਿਲ ਨਾ ਛੱਡੇ, ਇਹਦੇ ਆਗੂ ਦਿਲ ਨਾ ਛੱਡਣ, ਸਤਾ ਹਾਸਲ ਕਰਨ ਲਈ ਇਹਨਾਂ ਦੀ ਬਾਂਹ ਨਾ ਫੜਨ।
ਜੀ। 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 ਜੀ।
ਸਾਰਾ ਕੁਝ ਸਾਡੇ ਕੋਲ ਆਊਗਾ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ, ਕਿਤੇ ਕੁਝ ਨਹੀਂ ਜਾਂਦਾ। ਨਾ ਬਾਦਲ ਨਾਲ ਲੈ ਕੇ ਗਿਆ, ਨਾ ਬਾਦਲ ਦੀ ਘਰਵਾਲੀ ਨਾਲ ਲੈ ਕੇ ਗਈ, ਨਾ ਸੁਖਬੀਰ ਨੇ ਲੈ ਕੇ ਜਾਣਾ, ਨਾ ਉਹਦੀ ਗਾਂਹ ਔਲਾਦ ਜਾ ਸਕਦੀ।
ਜੀ। ਜੀ।
ਜੋ ਕੁਝ ਵੀ ਆ, ਜਿੰਨਾ ਕੁਝ ਵੀ ਖਾ ਲਿਆ ਨਾ, ਪੀਸਤ ਪੀਸਤ ਚਾਬਿਆ ਸੋਈ ਨਿਭਿਆ ਸਾਥ, ਜੋ ਕੁਝ ਖਾਈ ਜਾ ਰਹੇ ਇਹੋ ਹੀ ਨਾਲ ਆ ਉਹਨਾਂ ਦੇ, ਹੋਰ ਕੁਝ ਨਹੀਂ ਜਾਣਾ।
ਜੀ, ਬਿਲਕੁਲ ਜੀ।
ਸਾਨੂੰ ਸਬਰ ਰੱਖਣਾ ਚਾਹੀਦਾ, ਕਿਤੇ ਕੁਝ ਨਹੀਂ ਹੋਣ ਡਿਆ, ਨਾ ਕਰਾਵੇ ਇਲੈਕਸ਼ਨ।
ਜੀ।
ਇੱਕ ਸਮਾਂ ਆਊਗਾ ਜਦੋਂ ਇਹ ਪੰਥਕ ਪ੍ਰਣਾਲੀ ਜੀਵਤ ਹੋਊਗੀ, ਉਦੋਂ ਸਾਨੂੰ ਸੈਂਟਰ ਸਰਕਾਰ ਦੀ ਵੀ ਲੋੜ ਨਹੀਂ ਮਹਿਸੂਸ ਹੋਣੀ।
ਜੀ।
ਅਸੀਂ ਅਕਾਲ ਤਖਤ ਤੋਂ ਕਰਵਾ ਸਕਦੇ ਹਾਂ।
ਜੀ।
ਪਰ ਇਹ ਸੈਂਟਰ ਸਰਕਾਰ ਨੂੰ ਅਕਲ ਕਰਨੀ ਚਾਹੀਦੀ ਹੈ, ਸਾਡੀਆਂ ਪਰੰਪਰਾਵਾਂ ਜਿਉਂ ਦੀਆਂ ਤਿਉਂ ਬਣੀਆਂ ਰਹਿਣ, ਸਾਨੂੰ ਛੇੜਛਾੜ ਨਾ ਕਰਨੀ ਪਵੇ, ਇਹ ਸੰਵਿਧਾਨ ਵਿਧਾਨ ਜਿਹੜਾ ਉਹ ਬਣੇ ਬਣਾਏ ਰਹਿਣ ਤੇ ਅਸੀਂ ਉਹਦੇ ਭੈ ਭਾਵਨੇ 'ਚ ਗੁਰੂ ਸੰਗਤ, ਗੁਰੂ ਸਰੂਪ ਸੰਗਤ ਦੇ ਦੇਣਦਾਰ ਤੇ ਜਵਾਬਦੇਹ ਬਣੇ ਰਹੀਏ।
ਜੀ। ਤੁਸੀਂ ਬਹੁਤ ਲੰਬੇ ਸਮੇਂ ਤੋਂ ਗੁਰਦੁਆਰਾ ਸੁਧਾਰ ਲਹਿਰ ਰਾਹੀਂ ਲੋਕਾਂ ਨੂੰ ਸੁਚੇਤ ਕਰ ਰਹੇ ਹੋ।
ਜੀ।
ਇਲੈਕਸ਼ਨ ਸਪੋਜ਼ ਕਰੋ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਕੀ ਗੁਰਦੁਆਰਾ ਸੁਧਾਰ ਲਹਿਰ ਆਪਣੇ ਲੈਵਲ ਤੇ ਇਕੱਲਿਆਂ ਹੀ ਦਮ ਆਪਣੇ ਦਮ ਤੇ ਇਲੈਕਸ਼ਨ ਲੜੇਗੀ ਜਾਂ ਜਿਹੜੀ ਕਿ ਹੋਰ ਖਿੰਡੀ ਪੁੰਡੀਆਂ ਸ਼ਕਤੀਆਂ?
ਜੀ, ਸੁਧਾਰ ਲਹਿਰ ਨਹੀਂ ਗੀ ਸਾਡੀ, ਸੁਧਾਰ ਲਹਿਰ ਕਿਸੇ ਹੋਰ ਦੀ ਹੋ ਸਕਦੀ, ਸਾਡੀ ਹੈਗੀ ਪੰਥਕ ਅਕਾਲੀ ਲਹਿਰ।
ਪੰਥਕ ਅਕਾਲੀ ਲਹਿਰ, ਹਾਂਜੀ।
ਹਾਂ, ਪੰਥਕ ਅਕਾਲੀ ਲਹਿਰ ਜਿਹੜੀ ਆ, ਅਸੀਂ ਅਸੀਂ ਇਹ ਜਿਹੜੇ ਲੀਡਰ ਨੇ ਸਾਡੇ, ਜਿਹੜੇ ਵੀਹ ਵੀਹ ਪੱਚੀ ਪੱਚੀ ਸਾਲ ਦੇ ਤਜਰਬੇ ਕਰ ਰਹੇ ਨੇ ਕਿਸੇ ਇਲੈਕਸ਼ਨ 'ਚ, ਕਿਸੇ ਕੋਈ ਲੋਕ ਸਭਾ, ਕੋਈ ਵਿਧਾਨ ਸਭਾ, ਕੋਈ ਬਲਾਕ ਸੰਮਤੀਆਂ, ਕੋਈ ਸਰਪੰਚ, ਇਹ ਇਹਨਾਂ ਚੋਂ ਅਸੀਂ ਨਹੀਂ ਉਹ ਕੱਢ ਸਕਦੇ।
ਜੀ, ਜੀ।
ਇਹ ਜਿਹੜੀ ਤਾਕਤ ਆ, ਇਹ ਅਸੀਂ ਸੰਗਤ ਚੋਂ ਲੈ ਸਕਦੇ ਹਾਂ।
ਜੀ।
ਸੰਗਤ ਦੇ ਵਿੱਚ ਜਿਹੜਾ ਮੈਨੂੰ ਟਾਈਮ ਲੱਗ ਰਿਹਾ ਪਿੰਡਾਂ 'ਚ ਜਾਣ ਦਾ, ਉਹਦੀ ਵਜ੍ਹਾ ਇਹੀ ਆ ਕਿ ਮੈਂ ਜਦੋਂ ਪਿੰਡਾਂ 'ਚ ਜਾਂਦਾ, ਇੱਕ ਖੇਤਰ 'ਚ ਜਾਂਦਾ, ਇੱਕ ਪਾਰਟ, ਇੱਕ ਜਿਹੜਾ ਹਲਕਾ ਆ ਪ੍ਰਬੰਧਕ ਕਮੇਟੀ ਦਾ, ਉਹ 'ਚ ਜਾਂਦਾ, ਉੱਥੇ ਦੋ ਜਾਂ ਤਿੰਨ ਮੀਟਿੰਗਾਂ ਕਰਦਾ, ਲੋਕਾਂ ਨੂੰ ਇਕੱਠਿਆਂ ਕਰਦਾ।
ਜੀ।
ਉਹਦੇ 'ਚ ਮੈਂ ਮੈਸੇਜ ਦੇਣਾ ਕਿ ਅਸੀਂ ਲੀਡਰ ਇਕੱਠੇ ਹੋਈਏ, ਕੋਟੇ ਵੰਡੀਏ, ਕੋਟੇ ਅਨੁਸਾਰ ਅਸੀਂ ਜੁਗਤ ਤਾਣ ਕਰਕੇ ਇੱਥੋਂ ਤੱਕ ਪਹੁੰਚੀਏ ਤੁਹਾਡੇ ਤੱਕ, ਇੱਕ ਛਤਰੀ ਰਾਹੀਂ ਉਹ ਬੰਦਾ ਆਵੇ ਜਿਹਨੂੰ ਕੋਟੇ ਚੋਂ ਮਿਲ ਗਿਆ ਹੋਵੇ ਤੁਹਾਡੇ ਹਲਕੇ ਦਾ, ਤੁਸੀਂ ਉਹਨੂੰ ਪ੍ਰਵਾਨ ਨਾ ਕਰੋ ਜਾਂ ਦੂਸਰੀਆਂ ਧਿਰਾਂ ਨਾ ਕਰੋ, ਉਹਦੇ ਅੱਗੇ ਖਲੋ ਜਾਣ ਤੇ ਉਹਨੂੰ ਕਿਵੇਂ ਰੋਕੋਗੇ?
ਜੀ। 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 ਬਿਲਕੁਲ ਜੀ।
ਤੁਸੀਂ ਕਿਉਂ ਨਹੀਂ ਆਪਣਾ ਲੀਡਰ ਆਪ ਚੁਣਦੇ?
ਜੀ।
ਤੁਸੀਂ ਆਪਣੇ ਹਲਕੇ ਦਾ ਸਿਰ ਕੱਢ ਜਿਹੜਾ ਜਿਹੜਾ ਅਖਲਾਕ ਵਾਲਾ ਸਿੱਖ ਆ, ਗੁਰਮੁਖ ਆ, ਗੁਰੂ ਲਈ ਕੁਰਬਾਨ ਹੋ ਸਕਦਾ, ਉਹਨੂੰ ਆਪ ਚੁਣੋ।
ਤੁਸੀਂ ਸਿਲੈਕਸ਼ਨ ਦੀ ਗੱਲ ਕਰਦੇ ਹੋ।
ਅਸੀਂ ਪੰਥਕ ਅਸੀਂ ਪੰਥਕ ਅਕਾਲੀ ਲਹਿਰ ਜਿਹੜੀ ਆ, ਉਹਦੀ ਟਿਕਟ ਉਹਦੇ ਘਰ ਪਹੁੰਚਾਵਾਂਗੇ, ਤੁਸੀਂ ਉਹਨੂੰ ਵੋਟਾਂ ਪਾ ਕੇ ਜਿਤਾਓ, ਪੰਥਕ ਏਕਤਾ ਆਪੇ ਹੋਗੀ।
ਜੀ। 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 ਨਹੀਂ, ਉਹ ਤਾਂ ਹੈ ਜੀ, ਪਰ ਫਿਰ ਵੀ ਵਿਰੋਧੀ ਧਿਰਾਂ ਤਾਂ ਲੜਨਗੀਆਂ ਹੀ ਨਾ।
ਭਾਈ ਸਾਹਿਬ, ਗੱਲ ਇਹ ਆ ਕਿ ਵਿਰੋਧੀ ਧਿਰਾਂ ਕੀ ਤਾਕਤ ਕਿੱਥੋਂ ਲੈਣਗੀਆਂ?
ਲੋਕਾਂ ਤੋਂ।
ਲੋਕਾਂ ਤੋਂ। ਮੈਂ ਲੋਕਾਂ ਨੂੰ ਕਹਿ ਰਿਹਾ ਕਿ ਜਿਹਨੂੰ ਤੁਸੀਂ ਤਾਕਤ ਦੇਣੀ ਉਹਨੂੰ ਸਾਹਮਣੇ ਲਿਆਓ, ਤੁਸੀਂ ਪਛਾਣੋ।
ਜੀ। ਜੀ।
ਅਸੀਂ ਉੱਤੋਂ ਸੁੱਟਾਂਗੇ, ਤੁਸੀਂ ਕਹੋਗੇ ਸਾਨੂੰ ਮਨਜ਼ੂਰ ਨਹੀਂ, ਦੂਸਰੀਆਂ ਧਿਰਾਂ ਕਹਿਣਗੀਆਂ ਸਾਨੂੰ ਮਨਜ਼ੂਰ ਨਹੀਂ, ਤੇ ਉਹਦੇ ਨੂੰ ਚੰਗਾ ਨਹੀਂ ਕਿ ਤੁਸੀਂ ਆਪਣਾ ਲੀਡਰ ਆਪ ਪਛਾਣੋ, ਤੁਹਾਡੇ ਹਲਕੇ 'ਚ ਕਿਹੜਾ ਤੁਹਾਡਾ ਸੇਵਾ ਕਰ ਸਕਦਾ, ਉਹ ਇਸ਼ਾਰਾ ਕਰੋ, ਅਸੀਂ ਉਹਨੂੰ ਟਿਕਟ ਦਿੰਦੇ ਹਾਂ, ਤੁਸੀਂ ਉਹਨੂੰ ਜਿਤਾਓ।
ਜੀ। ਹੂੰ। ਜੀ। ਕੋਈ ਕਾਮਨ ਮਿਨੀਮਮ ਪ੍ਰੋਗਰਾਮ ਬਣ ਸਕਦੇ ਆ ਜਿਸ ਤਰ੍ਹਾਂ ਬਣਦਾ?
ਕਾਮਨ ਮਿਨੀਮਮ ਪ੍ਰੋਗਰਾਮ ਪ੍ਰੋਗਰਾਮ ਇਹੀ ਆ ਜਿਹੜਾ ਸਫਲ ਹੋ ਸਕਦਾ, ਦੂਜਾ ਨਹੀਂ ਹੋ ਸਕਦਾ।
ਜੀ। ਜੀ।
ਹਾਂਜੀ, ਉਹ ਅਸੀਂ ਇਹ ਬਹੁਤ ਕਈ ਸਾਲਾਂ ਤੋਂ ਮੈਂ ਧੱਕੇ ਖਾਣ ਡਿਆ, ਕਦੀ ਕਿਸੇ ਗਰੁੱਪ ਨਾਲ, ਕਦੀ ਕਿਸੇ ਗਰੁੱਪ ਨਾਲ, ਤੇ ਮੈਂ ਸੇਵਾਦਾਰ ਬਣ ਕੇ ਧੂਲ ਫੱਕਦਾ ਰਹਿੰਦਾ ਸੜਕਾਂ ਦੀ।